ਸਤਿ ਸ੍ਰੀ ਅਕਾਲ ਜੀ, ਮੈਂ ਗੋਬਿੰਦਰ ਸਿੰਘ ਸਮਰਾਉ। ਅੱਜ ਮੈਂ ਜਪੁਜੀ ਸਾਹਿਬ ਬਾਰੇ ਆਪਣਾ ਵੀਹਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਹ ਵੀ ਜਪੁਜੀ ਦੀ ਪਹਿਲੀ ਪੌੜੀ ਦੇ ਅਰਥਾਂ ਨਾਲ ਹੀ ਸੰਬੰਧਿਤ ਹੈ। ਪਿਛਲੇ ਪ੍ਰਵਚਨ ਵਿੱਚ ਅਸੀਂ ਦੇਖਿਆ ਕਿ ਕਿਵੇਂ ਗੁਰੂ ਨਾਨਕ ਨੇ ਅਧਿਆਤਮਵਾਦ ਨਾਲੋਂ ਨਾਤਾ ਤੋੜ ਕੇ ਭਰਮਾਂ ਵਿੱਚ ਪਈ ਲੁਕਾਈ ਨੂੰ ਗਿਆਨ ਦੇ ਸਹੀ ਰਾਹ ਤੇ ਪਾਇਆ। ਅੱਜ ਅਸੀਂ ਵਿਚਾਰਾਂਗੇ ਕਿ ਕਿਵੇਂ ਅਧਿਆਤਮਵਾਦ ਤੇ ਭਗਤੀਵਾਦ ਨੂੰ ਪਰਣਾਏ ਉਹਨਾਂ ਦੇ ਅਜੋਕੇ ਸਿੱਖ ਉਹਨਾਂ ਦੀ ਸੋਚ ਨੂੰ ਖੋਰਾ ਲਾ ਰਹੇ ਹਨ। ਅਜੋਕੇ ਸਿੱਖ ਵਿਦਵਾਨ ਇਸ ਪੌੜੀ ਦੇ ਪਹਿਲੇ ਭਾਗ ਦੀ ਆਪ ਮੁਹਾਰੀ ਵਿਆਖਿਆ ਕਰਦੇ ਹੋਏ ਕਹਿੰਦੇ ਹਨ ਕਿ ਪ੍ਰਮਾਤਮਾ ਨੂੰ ਸੋਚਣ ਨਾਲ ਨਹੀਂ, ਸਗੋਂ ਸੱਚੀ ਭਗਤੀ ਰਾਹੀਂ ਪਾਇਆ ਜਾ ਸਕਦਾ ਹੈ। ਪਰਮਾਤਮਾ ਜਾਂ ਰੱਬ ਉਹ ਆਪਣੇ ਕੋਲੋਂ ਜੀ ਲਗਾ ਲੈਂਦੇ ਹਨ, ਜਦੋਂ ਕਿ ਮੂਲ ਲਿਖਤ ਵਿੱਚ ਇਹਨਾਂ ਦਾ ਕੋਈ ਜ਼ਿਕਰ ਨਹੀਂ ਕੀਤਾ ਹੋਇਆ। ਕੁਦਰਤ ਦੇ ਰਚਨਾਤਮਿਕ ਤੱਤ ਬਾਰੇ ਗੁਰੂ ਜੀ ਨੇ ਮੂਲ ਮੰਤਰ ਵਿੱਚ ਪਹਿਲਾਂ ਹੀ ਸਪਸ਼ਟ ਲਿਖਿਆ ਹੋਇਆ ਹੈ ਕਿ ਉਹ ਅਜੂਨੀ ਤੇ ਅਕਾਲ ਹੈ, ਇਸ ਲਈ ਉਸ ਨੂੰ ਪਾਉਣਾ ਤਾਂ ਕੀ, ਸੋਚਣਾ ਵੀ ਕਠਿਨ ਹੈ। ਇਹੀ ਕਾਰਨ ਹੈ ਕਿ ਉਸ ਦਾ ਅਸਲ ਨਾਂ ਵੀ ਹਾਲੇ ਖੋਜਿਆ ਜਾਣ ਵਾਲਾ ਹੈ। ਇਦਾਂ ਹੀ ਬਹੁਤੇ ਵਿਦਵਾਨ ਸੋਚੈ ਨੂੰ ਵਿਗਾੜ ਕੇ ਸ਼ੌਚ ਪੜ੍ਹਦੇ ਹਨ ਤੇ ਇਸ ਦਾ ਅਰਥ ਮਲ ਮੂਤਰ ਦੀ ਸਫਾਈ ਦੱਸਦੇ ਹਨ। ਉਹਨਾਂ ਅਨੁਸਾਰ ਸ਼ੌਚਾਲਿਆ ਜਾਣ ਉਪਰੰਤ ਜਿੰਨੀ ਮਰਜ਼ੀ ਸਫਾਈ ਕਰ ਲਵੋ, ਪਰ ਉਹ ਨਹੀਂ ਹੁੰਦੀ। ਪਤਾ ਨਹੀਂ ਕਿਸ ਹਿਸਾਬ ਉਹ ਇਸ ਊਟ ਪਟਾਂਗ ਗੱਲ ਨੂੰ ਗੁਰੂ ਸਾਹਿਬ ਦੇ ਗੰਭੀਰ ਚਿੰਤਨ ਨਾਲ ਜੋੜ ਦਿੰਦੇ ਹਨ। ਕੋਈ ਉਹਨਾਂ ਨੂੰ ਪੁੱਛੇ ਕਿ ਸ਼ੌਚਾਲਿਆ ਵਾਲੀ ਸ਼ੌਚ ਦੀ ਸਫਾਈ ਐਡਾ ਕਿੱਡਾ ਕੁ ਮਹੱਤਵਪੂਰਨ ਮੁੱਦਾ ਸੀ ਜੋ ਗੁਰੂ ਨਾਨਕ ਨੇ ਆਪਣੀ ਵਿਸ਼ਵ ਉਦੇਸ਼ੀ ਸਿਧਾਂਤਿਕ ਬਾਣੀ ਦੇ ਆਰੰਭ ਵਿੱਚ ਹੀ ਚੁੱਕਣਾ ਠੀਕ ਸਮਝਿਆ। ਪਰ ਅਕਲ ਨੂੰ ਹੱਥ ਮਾਰਨ ਦੀ ਥਾਂ ਉਹ ਇਸ ਕੁਤਾਹੀ ਦਾ ਸਪਸ਼ਟੀਕਰਨ ਦਿੰਦੇ ਕਹਿੰਦੇ ਹਨ ਕਿ ਗੱਲ ਤਾਂ ਗੁਰੂ ਸਾਹਿਬ ਨੇ ਰੱਬ ਦੀ ਹੀ ਕੀਤੀ ਹੈ, ਕਿਉਂਕਿ ਸਫਾਈ ਦਾ ਦੂਜਾ ਨਾਂ ਵੀ ਰੱਬ ਹੀ ਹੈ। ਦਲੀਲ ਵਜੋਂ ਉਹ ਇਸ ਨੂੰ ਸੁੱਚਮ ਨਾਲ ਜੋੜ ਕੇ ਕਹਿੰਦੇ ਹਨ ਕਿ ਗੁਰੂ ਸਾਹਿਬ ਨੇ ਵੀ ਅੰਮ੍ਰਿਤ ਵੇਲੇ ਉੱਠ ਕੇ ਨਹਾ ਧੋ ਕੇ ਪਾਠ ਕਰਨ ਦੀ ਤਾਕੀਦ ਕੀਤੀ ਹੈ। ਪਰ ਅਜਿਹੀ ਹਾਸੋਹੀਣੀ ਦਲੀਲ ਦਿੰਦੇ ਹੋਏ ਉਹ ਗੁਰੂ ਨਾਨਕ ਦੀਆਂ ਸੁੱਚਮ ਤੇ ਸੂਤਕ ਵਿਰੋਧੀ ਦਲੀਲਾਂ ਨੂੰ ਉੱਕਾ ਹੀ ਭੁੱਲ ਜਾਂਦੇ ਹਨ। ਅਗਲੀਆਂ ਦੋ ਤੁਕਾਂ ਵਿੱਚ ਆਏ ਪੁਰੀਆ ਭਾਰਨੂਏ ਮਹਾਨਗਰਾਂ ਦੀ ਮਾਇਆ ਤੇ ਸਾਹਸ ਸਿਆਣਪਾਂ ਨੂੰ ਹਜ਼ਾਰਾਂ ਅਕਲਮੰਦੀਆਂ ਦੱਸ ਕੇ ਗੁਰੂ ਸਾਹਿਬ ਦੀ ਅਧਿਆਤਮ ਵਿਰੋਧੀ ਸਿੱਖਿਆ ਤੇ ਪਰਦਾ ਪਾਉਂਦੇ ਹਨ। ਇੱਕ ਗੱਲ ਹੋਰ, ਸਭ ਵਿਦਵਾਨ ਕਹਿੰਦੇ ਹਨ ਕਿ ਪਹਿਲੀ ਤੁਕ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁਟੈ ਪਾਲ ਵਿੱਚ ਦੋ ਪ੍ਰਸ਼ਨ ਹਨ ਜੋ ਗੁਰੂ ਸਾਹਿਬ ਤੋਂ ਅਗਿਆਤ ਜਗਿਆਸੂਆਂ ਨੇ ਪੁੱਛੇ ਸਨ। ਕਈਆਂ ਅਨੁਸਾਰ ਇਹ ਅਗਿਆਤ ਜਗਿਆਸੂ ਨਾਥ ਜੋਗੀ ਜਾਂ ਗੋਸ਼ਟੀਆਂ ਕਰਨ ਵਾਲੇ ਸਿੱਧ ਪੁਰਖ ਸਨ। ਕਈ ਸਮਝਦੇ ਹਨ ਕਿ ਉਹ ਉਹਨਾਂ ਦੇ ਆਪਣੇ ਹੀ ਸਿੱਖ ਸ਼ਰਧਾਲੂ ਸਨ। ਪਰ ਸਭ ਵਿਦਵਾਨ ਇਕਸੁਰ ਹੋ ਕੇ ਲਿਖਦੇ ਹਨ ਕਿ ਪ੍ਰਸ਼ਨ ਕਰਨ ਵਾਲਿਆਂ ਨੇ ਗੁਰੂ ਸਾਹਿਬ ਨੂੰ ਪਹਿਲਾ ਸਵਾਲ ਇਹ ਪੁੱਛਿਆ ਕਿ ਉਹ ਸੱਚੇ ਕਿਵੇਂ ਬਣਨ, ਭਾਵ ਸੱਚਾਈ ਦੇ ਮਾਰਗ ਤੇ ਕਿਵੇਂ ਚੱਲਣ। ਉਹਨਾਂ ਦਾ ਦੂਜਾ ਪ੍ਰਸ਼ਨ ਸੀ ਕਿ ਕੂੜ ਭਾਵ ਝੂਠ ਦੀ ਦੀਵਾਰ ਨੂੰ ਕਿਵੇਂ ਤੋੜਿਆ ਜਾਵੇ। ਸਾਰੇ ਵਿਦਵਾਨ ਇਹੀ ਕਹਿੰਦੇ ਹਨ ਕਿ ਗੁਰੂ ਸਾਹਿਬ ਨੇ ਆਖਰੀ ਤੁਕ ਵਿੱਚ ਇਹਨਾਂ ਦੋ ਸਵਾਲਾਂ ਦਾ ਉੱਤਰ ਦਿੱਤਾ ਹੈ। ਇਹਨਾਂ ਗਿਆਨੀਆਂ ਅਨੁਸਾਰ ਗੁਰੂ ਸਾਹਿਬ ਨੇ ਦੱਸਿਆ ਹੈ ਕਿ ਇਹ ਮਸਲੇ ਹੁਕਮ ਅਨੁਸਾਰ ਚੱਲਣ ਨਾਲ ਹੱਲ ਹੋਣਗੇ।
ਇਸ ਵਿਆਖਿਆ ਸਦਕਾ ਅੱਜ ਹਰੇਕ ਸਿੱਖ ਇਹੀ ਸਮਝਦਾ ਹੈ ਕਿ ਜੇ ਸੱਚ ਦੀ ਪ੍ਰਾਪਤੀ ਤੇ ਝੂਠ ਦੀ ਦੀਵਾਰ ਤੋੜਨੀ ਹੈ ਤਾਂ ਰੱਬ ਦੇ ਹੁਕਮ ਵਿੱਚ ਰਹੋ। ਪਰ ਲੱਗਦਾ ਹੈ ਵਿਦਵਾਨ ਅਜਿਹੀ ਵਿਆਖਿਆ ਕਰਦੇ ਹੋਏ ਅੱਗੇ ਪਿੱਛੇ ਨਹੀਂ ਦੇਖਦੇ। ਦੂਜੀ ਪੌੜੀ ਦੇ ਆਰੰਭ ਵਿੱਚ ਹੀ ਗੁਰੂ ਸਾਹਿਬ ਲਿਖਦੇ ਹਨ ਕਿ ਹੁਕਮ ਦਾ ਕਿਸੇ ਨੂੰ ਪਤਾ ਨਹੀਂ ਹੈ, ਇਸ ਲਈ ਇਸ ਨੂੰ ਬੂਝਣ ਭਾਵ ਖੋਜਣ ਦੀ ਲੋੜ ਹੈ। ਹੁਣ ਦੱਸੋ, ਜੇ ਹੁਕਮ ਦਾ ਪਤਾ ਹੀ ਨਹੀਂ ਤਾਂ ਉਸ ਦੀ ਰਜ਼ਾ ਵਿੱਚ ਕਿਵੇਂ ਚੱਲਿਆ ਜਾਵੇਗਾ? ਬਸ ਇਹਨਾਂ ਵਿਦਵਾਨਾਂ ਦੀ ਇਹ ਆਤਮ ਵਿਰੋਧੀ ਵਿਆਖਿਆ ਹੀ ਗੁਰੂ ਸਾਹਿਬ ਦੀ ਸਿੱਖੀ ਨੂੰ ਸੱਚਾਈ ਕੋਲੋਂ ਦੂਰ ਲੈ ਜਾ ਕੇ ਅਧਿਆਤਮਵਾਦ ਤੇ ਧਰਮਵਾਦ ਦੇ ਵਿਹੜੇ ਛੱਡ ਆਉਂਦੀ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਕੋਈ ਸੰਗਤ ਵਿੱਚ ਬੈਠਾ ਸੁਣਨ ਵਾਲਾ ਸਿੱਖ ਵੀ ਉਹਨਾਂ ਨੂੰ ਨਹੀਂ ਟੋਕਦਾ। ਫਿਰ ਸਹੀ ਵਿਆਖਿਆ ਕੀ ਹੈ? ਸਹੀ ਵਿਆਖਿਆ ਇਸ ਪੌੜੀ ਵਿੱਚ ਹੀ ਛੁਪੀ ਹੋਈ ਹੈ, ਜਿਸ ਨੂੰ ਸਮਝਣ ਲਈ ਇਸ ਨੂੰ ਧਿਆਨ ਨਾਲ ਪੜ੍ਹਨ ਦੀ ਲੋੜ ਹੈ। ਇਸ ਮੰਤਵ ਲਈ ਇਸ ਨੂੰ ਗੁਰੂ ਸਾਹਿਬ ਦੀਆਂ ਅਪਣਾਈਆਂ ਕਾਵਿ ਵਿਧੀਆਂ ਨੂੰ ਬੁੱਝਣਾ ਪਵੇਗਾ। ਇਸ ਪੌੜੀ ਦੀ ਆਖਰੀ ਤੁਕ ਵਿੱਚ ਰਜਾਈ ਤੇ ਨਾਲ ਇੱਕੋ ਭਾਵ ਵਾਲੇ ਦੋ ਸ਼ਬਦ ਹਨ। ਇਹ ਦੋਵੇਂ ਸ਼ਬਦ ਹੁਕਮੀ ਨਾਲ ਇਕੱਠੇ ਨਹੀਂ ਆ ਸਕਦੇ। ਰਜਾਈ ਸ਼ਬਦ ਦੇ ਹੁਕਮ ਦੀ ਰਜ਼ਾ ਵਿੱਚ ਚੱਲਣ ਲਈ ਵਰਤੇ ਜਾਣ ਤੋਂ ਬਾਅਦ ਨਾਲ ਸ਼ਬਦ ਬਾਰੇ ਨਿਰਣਾ ਕਰਨਾ ਹੈ ਕਿ ਗੁਰੂ ਸਾਹਿਬ ਨੇ ਇਸ ਨੂੰ ਕਿਉਂ ਲਿਖਿਆ ਹੈ, ਭਾਵ ਇਸ ਦਾ ਕੀ ਅਰਥ ਹੈ। ਨਾਨਕ ਲਿਖਿਆ ਨਾਲ ਨੂੰ ਨਿਖੇਰ ਕੇ ਵਿਚਾਰਿਆ ਪਤਾ ਲੱਗਦਾ ਹੈ ਕਿ ਇੱਥੇ ਇਸ ਦੇ ਅਰਥ ਹੁਕਮ ਨਾਲ ਚੱਲਣਾ ਨਹੀਂ ਹੈ, ਕਿਉਂਕਿ ਇਸ ਲਈ ਸ਼ਬਦ ਰਜਾਈ ਪਹਿਲਾਂ ਹੀ ਵਰਤਿਆ ਜਾ ਚੁੱਕਿਆ ਹੈ। ਇਸ ਦੇ ਸਹੀ ਅਰਥ ਬਣਨਗੇ, ਨਾਨਕ ਨਾਲ ਲਿਖਦਾ ਹੈ, ਭਾਵ ਨਾਨਕ ਉਪਰੋਕਤ ਦੋ ਪ੍ਰਸ਼ਨਾਂ ਦੇ ਨਾਲ ਹੀ ਲਿਖਦਾ ਹੈ ਜਾਂ ਤੀਜਾ ਜੋੜਦਾ ਹੈ। ਨਾਲ ਸ਼ਬਦ ਇੱਕ ਸੰਯੋਜਕ ਵਾਂਗ ਹੈ ਜੋ ਅਤੇ ਦਾ ਕਾਵਿਕ ਰੂਪ ਹੈ। ਇਸ ਦਾ ਭਾਵ ਇਹ ਹੈ ਕਿ ਇਸ ਪੌੜੀ ਵਿੱਚ ਦੋ ਦੀ ਥਾਂ ਤਿੰਨ ਪ੍ਰਸ਼ਨ ਹਨ ਤੇ ਉੱਤਰ ਕੋਈ ਵੀ ਨਹੀਂ ਹੈ। ਗੁਰੂ ਸਾਹਿਬ ਨੇ ਇਹ ਕਾਵਿ ਪੈਂਤੜਾ ਜਪੁਜੀ ਸਾਹਿਬ ਵਿੱਚ ਇੱਕ ਹੋਰ ਥਾਂ ਵੀ ਵਰਤਿਆ ਹੈ ਤੇ ਦੋਵਾਂ ਥਾਵਾਂ ਤੇ ਨਾਲ ਨੂੰ ਅਤੇ ਦਾ ਕੰਮ ਲਿਆ ਹੈ। ਦੋਹਾਂ ਥਾਵਾਂ ਤੇ ਸਹੀ ਵਿਆਖਿਆ ਵੀ ਨਾਲ ਨੂੰ ਅਤੇ ਪੜ੍ਹਨ ਨਾਲ ਹੀ ਬਣਦੀ ਹੈ। ਸਰੋਤੇ ਆਪ ਲੱਭਣ ਕਿ ਗੁਰੂ ਸਾਹਿਬ ਨੇ ਨਾਲ ਦੀ ਅਜਿਹੀ ਵਰਤੋਂ ਇਸ ਬਾਣੀ ਵਿੱਚ ਹੋਰ ਕਿੱਥੇ ਕੀਤੀ ਹੈ।
ਹੁਣ ਪ੍ਰਸ਼ਨ ਉੱਠਦਾ ਹੈ ਕਿ ਇਹਨਾਂ ਤਿੰਨਾਂ ਪ੍ਰਸ਼ਨਾਂ ਨੂੰ ਪੌੜੀ ਦੇ ਅੰਤ 'ਚ ਲਿਖਣ ਦੀ ਗੁਰੂ ਸਾਹਿਬ ਦੀ ਕੀ ਮਨਸ਼ਾ ਸੀ? ਇਸ ਦਾ ਉੱਤਰ ਇਹ ਹੈ ਕਿ ਇਹ ਤਿੰਨ ਪ੍ਰਸ਼ਨ ਪਹਿਲੀਆਂ ਚਾਰ ਤੁਕਾਂ ਦੇ ਨਿਰੀਖਣ ਨਾਲ ਜੁੜੇ ਹੋਏ ਹਨ। ਇਹ ਪ੍ਰਸ਼ਨ ਉਤਲੀਆਂ ਚਾਰ ਤੁਕਾਂ ਵਿੱਚ ਫੇਲ ਹੋਈਆਂ ਵਿਧੀਆਂ ਤੋਂ ਬਾਅਦ ਖੜੇ ਮਸਲੇ ਜਾਂ ਉਦੇਸ਼ ਹਨ, ਜੋ ਪਹਿਲਾਂ ਲਿਖਣ ਦੀ ਥਾਂ ਉਹਨਾਂ ਬਾਅਦ ਵਿੱਚ ਲਿਖੇ ਹਨ। ਇਹ ਵਿਦਿਆਤਮਕ ਪੈਂਤੜਾ ਵੀ ਉਹਨਾਂ ਨੇ ਸਮੁੱਚੇ ਜਪੁਜੀ ਵਿੱਚ ਦੋ ਵਾਰ ਅਪਣਾਇਆ ਹੈ ਅਤੇ ਦੋਵੇਂ ਵਾਰ ਨਿਰੀਖਣ ਨੂੰ ਉਦੇਸ਼ ਤੋਂ ਪਹਿਲਾਂ ਰੱਖ ਕੇ ਬਿਆਨਿਆ ਹੈ, ਤਾਂ ਜੋ ਗੱਲ ਸਪਸ਼ਟ ਸਮਝ ਆ ਸਕੇ। ਇਸ ਲਈ ਇਸ ਪੌੜੀ ਦੀ ਸਹੀ ਵਿਆਖਿਆ ਕਰਨ ਲਈ ਉਤਲੀਆਂ ਚਾਰ ਤੁਕਾਂ ਨੂੰ ਅੰਤਲੀਆਂ ਦੋ ਤੁਕਾਂ ਦੇ ਸੰਦਰਭ ਵਿੱਚ ਵਿਚਾਰਨਾ ਬਣਦਾ ਹੈ। ਇਸ ਤਰ੍ਹਾਂ ਵਿਚਾਰਿਆਂ ਇਸ ਦੀ ਵਿਆਖਿਆ ਇਵੇਂ ਬਣਦੀ ਹੈ। ਮੁੱਖ ਮੁੱਦਾ ਇਹ ਹੈ ਕਿ ਇਸ ਬ੍ਰਹਿਮੰਡ ਦੇ ਮੂਲ ਤੱਤ ਭਾਵ ਪਰਮ ਤੱਤ ਨੂੰ ਕਿਵੇਂ ਜਾਣੀਏ, ਅਰਥਾਤ ਇਸ ਦਾ ਅਸਲ ਗਿਆਨ ਕਿਵੇਂ ਪ੍ਰਾਪਤ ਕਰੀਏ। ਇਸ ਦੀ ਜਾਣਕਾਰੀ ਦੇ ਰਸਤੇ ਵਿੱਚ ਦੀਵਾਰ ਵਾਂਗ ਖੜੀਆਂ ਝੂਠੀਆਂ ਧਾਰਨਾਵਾਂ ਤੇ ਮਾਇਆਵੀ ਓਹਲਿਆਂ ਨੂੰ ਕਿਵੇਂ ਤੋੜਿਆ ਜਾਵੇ। ਇਸ ਦੇ ਨਾਲ ਇਹ ਲਿਖਣਾ ਵੀ ਜ਼ਰੂਰੀ ਹੈ ਕਿ ਪ੍ਰਾਪਤ ਗਿਆਨ ਦੇ ਨਿਯਮਾਂ ਅਨੁਸਾਰ ਚੱਲ ਕੇ ਜੀਵਨ ਕਿਵੇਂ ਹੰਢਾਈਏ।
ਇਹਨਾਂ ਪ੍ਰਸ਼ਨਾਂ ਬਾਰੇ ਭਾਵੇਂ ਕਿੰਨਾ ਵੀ ਸੋਚਿਆ ਜਾਵੇ, ਇਹ ਸੋਚਣ ਨਾਲ ਹੱਲ ਨਹੀਂ ਹੁੰਦੇ। ਮੌਨ ਸਮਾਧੀ ਵਿੱਚ ਬੈਠ ਕੇ ਧਿਆਨ ਲਗਾਇਆਂ ਵੀ ਇਹਨਾਂ ਦਾ ਕੋਈ ਹੱਲ ਨਹੀਂ ਨਿਕਲਦਾ। ਭਾਵੇਂ ਸੰਨਿਆਸੀਆਂ ਵਾਂਗ ਪੇਟ ਤੇ ਤਲੀਆਂ ਰੋਟੀਆਂ ਦਾ ਭਾਰ ਬੰਨ੍ਹ ਕੇ ਅਤਿਅੰਤ ਭੁੱਖ ਦੀ ਅਵਸਥਾ ਵਿੱਚ ਉਪਾਸ਼ਨਾ ਕੀਤੀ ਜਾਵੇ, ਤਾਂ ਵੀ ਲੋੜੀਂਦੇ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ। ਚਾਹੇ ਰਿੱਧੀਆਂ ਸਿੱਧੀਆਂ ਵਿੱਚ ਪ੍ਰਵੀਨ ਕਹਾਉਣ ਵਾਲੇ ਸਿਆਣੇ ਹਜ਼ਾਰਾਂ ਦੀ ਥਾਂ ਲੱਖਾਂ ਸਿਆਣਪਾਂ ਤੇ ਕਰਾਮਾਤਾਂ ਕਰ ਲੈਣ, ਤਾਂ ਵੀ ਇਹਨਾਂ ਸਵਾਲਾਂ ਦਾ ਸਮਾਧਾਨ ਨਹੀਂ ਹੁੰਦਾ। ਗੁਰੂ ਸਾਹਿਬ ਨੇ ਇਸ ਪੌੜੀ ਵਿੱਚ ਸੱਚ ਦੇ ਗਿਆਨ ਦੀ ਪ੍ਰਾਪਤੀ ਬਾਰੇ ਪ੍ਰਸ਼ਨ ਕੀਤੇ ਹਨ। ਉਹਨਾਂ ਅਨੁਸਾਰ ਸੰਸਾਰ ਦੇ ਕਾਰਕ, ਇਸ ਦੀ ਉਤਪਤੀ ਤੇ ਵਰਤਾਰਿਆਂ ਦੀ ਅਸਲੀਅਤ ਜਾਣਨਾ ਅਤੀ ਜ਼ਰੂਰੀ ਹੈ, ਪਰ ਇਸ ਉੱਤੇ ਨਕਲੀ ਜਾਣਕਾਰੀ ਤੇ ਅਗਿਆਨ ਦੀਆਂ ਪਰਤਾਂ ਚੜ੍ਹੀਆਂ ਹੋਈਆਂ ਹਨ। ਕੁਝ ਪਰਤਾਂ ਮਾਇਆ ਦੀਆਂ ਹਨ, ਜਿਨ੍ਹਾਂ ਨੇ ਆਪਣਾ ਅਸਥਿਰ ਰੂਪ ਖਿਲਾਰ ਕੇ ਸੱਚ ਦੇ ਸਹੀ ਰੂਪ ਨੂੰ ਕੱਜਿਆ ਹੋਇਆ ਹੈ। ਇਸ ਦੇ ਪ੍ਰਚਲਨ ਦੀਆਂ ਸਮਾਨਤਾਵਾਂ ਸਿੱਧ ਕਰਦੀਆਂ ਹਨ ਕਿ ਇਸ ਅਸਥਿਰਤਾ ਪਿੱਛੇ ਇੱਕ ਸਥਿਰ ਹੋਂਦ ਕੰਮ ਕਰ ਰਹੀ ਹੈ, ਜੋ ਸ੍ਰਿਸ਼ਟੀ ਦਾ ਕਾਰਕ ਹੈ। ਅਸਥਿਰਤਾ ਓਹਲੇ ਇਸ ਸਥਿਰ ਹੋਂਦ ਨੂੰ ਅਤੇ ਇਸ ਦੇ ਪਰਿਵਰਤਕੀ ਨਿਯਮਾਂ ਨੂੰ ਜਾਣ ਕੇ ਹੀ ਜੀਵਨ ਨੂੰ ਸਹੀ ਸੇਧ ਦਿੱਤੀ ਜਾ ਸਕਦੀ ਹੈ। ਪਰ ਮਾਇਆ ਦੇ ਭਰਮਾਂ ਦੀਆਂ ਡੂੰਘੀਆਂ ਪਰਤਾਂ ਕਾਰਨ ਇਸ ਹੋਂਦ ਅਤੇ ਇਸ ਦੇ ਨਿਯਮਾਂ ਤੀਕਰ ਪਹੁੰਚਣਾ ਕਠਿਨ ਕਾਰਜ ਹੈ। ਜਗਿਆਸੂ ਇਸ ਮਾਇਆ ਨੂੰ ਸੋਚ, ਕਲਪਨਾ, ਸਮਾਧੀਆਂ ਤੇ ਫੋਕੀਆਂ ਸਿਆਣਪਾਂ ਰਾਹੀਂ ਜਾਣਨ ਦੀ ਕੋਸ਼ਿਸ਼ ਕਰਦੇ ਹਨ, ਜੋ ਉਦੇਸ਼ ਪ੍ਰਾਪਤੀ ਲਈ ਢੁਕਵੀਆਂ ਨਹੀਂ ਹਨ। ਇਸ ਲਈ ਅਸਲ ਸੱਚ ਉੱਤੇ ਉਹ ਝੂਠ ਦੀ ਇੱਕ ਹੋਰ ਪਰਤ ਚੜ੍ਹਾ ਦਿੰਦੇ ਹਨ। ਇਹ ਪਰਤ ਅਗਿਆਨ ਦੀ ਹੈ, ਜਿਸ ਨੂੰ ਸੱਚ ਦੇ ਝੂਠੇ ਅਲੰਬਰਦਾਰ ਪੈਦਾ ਕਰਦੇ ਹਨ। ਉਹਨਾਂ ਨੇ ਆਪਣੀਆਂ ਹੀ ਧਾਰਨਾਵਾਂ ਤੇ ਵਿਧੀਆਂ ਬਣਾਈਆਂ ਹੋਈਆਂ ਹਨ, ਜੋ ਤਰਕ ਹਿਸਾਬ ਤੋਂ ਬਾਹਰ ਹੋਣ ਕਰਕੇ ਅਜਮਾਇਸ਼ ਤੇ ਪੂਰੀਆਂ ਨਹੀਂ ਉਤਰਦੀਆਂ। ਭਾਵੇਂ ਇਹ ਧਾਰਨਾਵਾਂ ਸਹੀ ਨਹੀਂ ਹਨ, ਪਰ ਅਸਲੀਅਤ ਦੇ ਜਿਗਿਆਸੂਆਂ ਨੂੰ ਭਟਕਾਉਣ ਦੇ ਪੂਰੇ ਤਰ੍ਹਾਂ ਸਮਰੱਥ ਹਨ। ਉਹਨਾਂ ਦੀ ਸੋਚ ਇਹਨਾਂ ਦੇ ਜਾਲ ਵਿੱਚ ਫਸ ਕੇ ਰਹਿ ਜਾਂਦੀ ਹੈ। ਉਹ ਸੁਤੰਤਰਤਾ ਤੇ ਨਿਰਪੱਖਤਾ ਨਾਲ ਨਵੀਂ ਖੋਜ ਕਰਨ ਦੀ ਥਾਂ ਪੁਰਾਣੀਆਂ ਮਾਨਤਾਵਾਂ ਦਾ ਜੋੜ ਘਟਾਓ ਕਰਕੇ ਹੀ ਅਸਲੀਅਤ ਦੀ ਭਾਲ ਦਾ ਭੁਲੇਖਾ ਖਾਂਦੇ ਰਹਿੰਦੇ ਹਨ। ਇਸ ਤਰ੍ਹਾਂ ਇਸ ਪੌੜੀ ਵਿੱਚ ਨਾ ਰੱਬ ਦਾ ਕੋਈ ਜ਼ਿਕਰ ਹੈ ਤੇ ਨਾ ਪਰਮਾਤਮਾ ਦਾ ਕੋਈ ਵੇਰਵਾ, ਨਾ ਹੀ ਇਹ ਅਜਿਹੇ ਸੰਕਲਪਾਂ ਦੇ ਕਿਸੇ ਸਿੱਧੇ ਜਾਂ ਅਸਿੱਧੇ ਸੰਦਰਭ ਵਿੱਚ ਲਿਖੀ ਗਈ ਹੈ। ਗੁਰੂ ਸਾਹਿਬ ਨੇ ਇਸ ਵਿੱਚ ਕੁਦਰਤ ਦੇ ਹੁਕਮ ਭਾਵ ਅਟਲ ਨਿਯਮਾਂ ਨੂੰ ਜਾਣਨ ਤੇ ਵਰਤਣ ਦੀ ਗੱਲ ਕੀਤੀ ਹੈ। ਉਹਨਾਂ ਕਿਹਾ ਹੈ ਕਿ ਕੁਦਰਤ ਦੇ ਸਥਾਈ ਨਿਯਮਾਂ ਦਾ ਗਿਆਨ ਮਨੁੱਖੀ ਜੀਵਨ ਲਈ ਅਤੀ ਮਹੱਤਵਪੂਰਨ ਹੈ, ਪਰ ਇਸ ਦੀ ਪ੍ਰਾਪਤੀ ਲਈ ਮਨੁੱਖ ਦਕਿਆਨੂਸੀ ਭਾਵ ਗੈਰ ਵਿਗਿਆਨਕ ਵਿਧੀਆਂ ਦਾ ਸਹਾਰਾ ਲੈ ਰਿਹਾ ਹੈ, ਜੋ ਸੱਚਾਈ ਦੀ ਖੋਜ ਲਈ ਉਪਯੁਕਤ ਨਹੀਂ ਹਨ। ਗੁਰੂ ਸਾਹਿਬ ਦਾ ਸੰਕੇਤ ਹੈ ਕਿ ਇਸ ਮੰਤਵ ਲਈ ਇੱਕ ਓੰਕਾਰ ਦੀ ਪ੍ਰਮਾਣਿਤ ਵਿਧੀ ਅਪਣਾਉਣ ਦੀ ਲੋੜ ਹੈ, ਜਿਸ ਵਿੱਚ ਵਿਚਾਰ ਗਣਿਤੀ ਤਰਕ ਦੇ ਸ਼ਿਕੰਜੇ ਵਿੱਚ ਕੱਸਿਆ ਰਹਿੰਦਾ ਹੈ। ਇਸ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਸਮੇਂ ਦੀਆਂ ਪ੍ਰਚਲਿਤ ਖੋਜ ਵਿਧੀਆਂ ਨੂੰ ਨਕਾਰਦੇ ਹੋਏ ਵਿਗਿਆਨਕ ਵਿਧੀ ਦੇ ਉਪਯੋਗ ਰਾਹੀਂ ਪਰਮ ਸੱਤ ਦੀਆਂ ਵਿਸ਼ੇਸ਼ਤਾਵਾਂ ਤੇ ਨਿਯਮਾਂ ਨੂੰ ਜਾਣਨ ਤੇ ਜ਼ੋਰ ਦਿੱਤਾ ਹੈ। ਉਹ ਧੁਰ ਅੰਦਰੋਂ ਵਿਗਿਆਨਕ ਸੁਭਾਅ ਦੇ ਮਾਲਕ ਸਨ ਤੇ ਮਨੁੱਖੀ ਵਿਕਾਸ ਲਈ ਸਮਾਜਿਕ ਇੰਜੀਨੀਅਰਿੰਗ ਦੇ ਪੱਕੇ ਹਾਮੀ ਸਨ।
ਜੋ ਅਜੋਕੇ ਵਿਦਵਾਨ ਬ੍ਰਾਹਮਣਵਾਦ ਨੂੰ ਸਿੱਖੀ ਲਈ ਖਤਰਾ ਦੱਸਦੇ ਹਨ, ਉਹਨਾਂ ਨੂੰ ਸਿੱਖੀ ਦੀ ਵਿਗਿਆਨਿਕਤਾ ਬਾਰੇ ਸੁਚੇਤ ਹੋਣਾ ਚਾਹੀਦਾ ਹੈ। ਜੋ ਵਿਦਵਾਨ ਸਦੀਆਂ ਤੋਂ ਜ਼ੋਰ ਲਾ ਕੇ ਦੱਸਦੇ ਆ ਰਹੇ ਹਨ ਕਿ ਉਹ ਹਿੰਦੂ ਨਹੀਂ ਹਨ, ਉਹ ਵੀ ਬੇਕਾਰ ਖੱਪ ਟੁੱਟ ਰਹੇ ਹਨ, ਕਿਉਂਕਿ ਹਿੰਦੂਵਾਦ ਤਾਂ ਸਿਧਾਂਤਕ ਤੌਰ ਤੇ ਵਿਗਿਆਨ ਦੇ ਨੇੜੇ ਵੀ ਨਹੀਂ ਜਾਂਦਾ। ਅਸਲ ਗੱਲ ਇਹ ਹੈ ਕਿ ਹਿੰਦੂਵਾਦ ਉਹਨਾਂ ਨੇ ਕਦੇ ਤਿਆਗਿਆ ਨਹੀਂ ਹੈ, ਇਹ ਅਜੇ ਵੀ ਉਹਨਾਂ ਦੇ ਅੰਦਰ ਵਸਿਆ ਹੋਇਆ ਹੈ ਤੇ ਉਹ ਇਸ ਨੂੰ ਨਾਲ ਲਈ ਫਿਰਦੇ ਹਨ। ਉਹਨਾਂ ਦਾ ਡਰ ਬਾਹਰ ਦੇ ਹਿੰਦੂਵਾਦ ਤੋਂ ਉਹਨਾਂ ਦੇ ਭੀਤਰੀ ਹਿੰਦੂਵਾਦ ਨੂੰ ਖਤਰੇ ਨਾਲ ਸੰਬੰਧਿਤ ਹੈ, ਜੋ ਬਾਣੀ ਦੀ ਸਹੀ ਸੁਚੱਜੀ ਵਿਆਖਿਆ ਨਾਲ ਹੀ ਹਟ ਸਕਦਾ ਹੈ। ਅੱਜ ਬਸ ਇਤਨਾ ਹੀ। ਛੇਤੀ ਹੀ ਅਗਲੇ ਪ੍ਰਵਚਨ ਨਾਲ ਹਾਜ਼ਰ ਹੋਵਾਂਗਾ। ਜੁੜੇ ਰਹੋ, ਚੈਨਲ ਜਪਜੀ ਗਿਆਨ ਨੂੰ ਸਬਸਕ੍ਰਾਈਬ ਕਰ ਲਵੋ ਤੇ ਲਾਈਕ ਕਰਕੇ ਸ਼ੇਅਰ ਕਰੋ ਤਾਂ ਜੋ ਗੁਰੂ ਸਾਹਿਬ ਦਾ ਪ੍ਰਗਟਾਇਆ ਚਾਨਣ ਦੂਰ ਦੂਰ ਤੱਕ ਫੈਲ ਜਾਵੇ। ਧੰਨਵਾਦ, ਸਤਿ ਸ੍ਰੀ ਅਕਾਲ।